ਜਿਹੜਾ ਜੁਡੀਸ਼ੀਅਲ ਦੀ ਤੁਸੀਂ ਜਿਹੜਾ ਐਗਜ਼ਾਮ ਪਾਸ ਕੀਤਾ ਹੈ, ਸੋ ਕਦੋਂ ਐਗਜ਼ਾਮ ਹੋਇਆ, ਕਦੋਂ ਰਿਜ਼ਲਟ ਆਇਆ ਤੇ ਕਿੱਦਾਂ ਦੇ ਤੁਹਾਡੇ ਅਟੈਂਪਟ ਰਹੇ, ਉਹਦੇ ਬਾਰੇ ਥੋੜ੍ਹਾ।
ਸਰ, ਮੇਰਾ ਨਾਮ ਪ੍ਰਭਜੋਤ ਸਿੰਘ ਸਿਦੇਵਾ ਜੀ। ਮੇਰੇ ਫਾਦਰ ਸਾਹਿਬ ਸਰਦਾਰ ਇੰਦਰਜੀਤ ਸਿੰਘ ਸਿਦੇਵਾ। ਸਾਡਾ ਸਰ ਜਿਹੜਾ ਐਗਜ਼ਾਮ ਸੀ, ਇਹ Higher Judicial Punjab and Haryana High Court ਵੱਲੋਂ ਕੰਡਕਟ ਹੁੰਦਾ as an Additional District and Session Judge the post ਵਾਸਤੇ। ਸਾਡਾ ਸਤੰਬਰ ਦੇ ਵਿੱਚ ਮੇਨਸ ਐਗਜ਼ਾਮ ਹੋਇਆ ਸੀਗਾ। ਮੇਨਸ ਦੇ ਵਿੱਚ ਪੰਜ ਪੇਪਰਸ ਹੁੰਦੇ ਆ, Civil Law 1, Civil Law 2 and Criminal Law, and English ਤੇ Punjabi Punjab ਵਾਸਤੇ ਤੇ ਇੰਗਲਿਸ਼ ਤੇ ਹਿੰਦੀ ਹਰਿਆਣਾ ਵਾਸਤੇ, ਤੇ ਇੱਕ ਜੀਕੇ ਦਾ ਪੇਪਰ ਹੁੰਦਾ ਹੈ। ਉਸ ਨੂੰ ਕੁਆਲੀਫਾਈ ਕਰਨ ਤੋਂ ਬਾਅਦ ਜਿਹੜੇ ਕੈਂਡੀਡੇਟਸ ਸ਼ਾਰਟ ਲਿਸਟ ਹੁੰਦੇ ਆ, ਉਹਨਾਂ ਨੂੰ ਇੰਟਰਵਿਊ ਵਾਸਤੇ ਕਾਲ ਕੀਤਾ ਜਾਂਦਾ ਹੈ। ਤੇ ਲਾਸਟ ਮੰਥ ਸਾਡਾ 19, 20, 21 ਨੂੰ, ਰਾਦਰ ਦਿਸ ਮੰਥ ਹੀ ਇੰਟਰਵਿਊ ਹੋਏ ਸੀਗੇ ਤੇ ਉਹ ਇੰਟਰਵਿਊਜ਼ ਦੇ ਵਿੱਚੋਂ ਜਿਹੜੇ ਕੈਂਡੀਡੇਟ ਨੇ ਸ਼ਾਰਟ ਲਿਸਟ ਹੋਏ ਆ, ਮੈਂ Punjab ਦੇ ਵਿੱਚ ਵੀ ਸਰ ਰੈਂਕ 1 ਅਚੀਵ ਕੀਤਾ ਐਂਡ ਹਰਿਆਣੇ ਦੇ ਵਿੱਚ ਵੀ ਰੈਂਕ 1 ਅਚੀਵ ਕੀਤਾ ਸਰ।
ਜੀ, ਤੇ ਸਰ, 7 ਸਾਲ ਦੀ ਘੱਟੋ ਘੱਟ ਜਿਹੜੀ ਹੈ ਉਹ ਪ੍ਰੈਕਟਿਸ ਚਾਹੀਦੀ ਹੈ, ਸੋ ਕਿਸ ਤਰ੍ਹਾਂ ਤੁਹਾਡਾ ਜਿਹੜਾ ਤਜਰਬਾ ਰਿਹਾ ਤੇ ਕਿੰਨਾ ਕੰਮ ਆਇਆ, ਉਹਦੇ ਬਾਰੇ ਥੋੜ੍ਹਾ ਜਿਹਾ, ਤੇ ਕਿੰਨੇ ਅਟੈਂਪਟ ਕੀਤੇ, ਉਹਦੇ ਬਾਰੇ।
Sir, number of criterias are required ਵੀ 7 ਸਾਲ ਦੀ ਪ੍ਰੈਕਟਿਸ, ਤੁਹਾਡੀ 35 ਸਾਲ ਦੀ ਏਜ ਚਾਹੀਦੀ ਹੈ, ਤੁਹਾਡੇ ਹਰ ਸਾਲ 50 ਵਕਾਲਤਨਾਮੇ ਚਾਹੀਦੇ ਆ, 3 ਸਾਲ ਦੇ ਕੇਸਿਸ ਮੰਗਦੇ ਸਾਡੇ ਕੋਲ 150 ਦੇ ਕਰੀਬ, ਰਿਟਰਨਸ, ਇਨਕਮ ਟੈਕਸ ਦੀ ਰਿਟਰਨਸ ਦੇ ਵਿੱਚ ਵੀ ਕੋਈ ਲਿਮਿਟਸ ਹੈਗੀਆਂ। ਤੇ ਮੇਰੀ ਜਿਹੜੀ ਪ੍ਰੈਕਟਿਸ ਹੈ ਸਰ, 2011 ਤੋਂ ਚੱਲਦੀ ਆ ਰਹੀ ਹੈ ਸਰ। ਮੈਂ ਡਿਸਟ੍ਰਿਕਟ ਕੋਰਟਸ Ludhiana ਦੇ ਵਿੱਚ ਪ੍ਰੈਕਟਿਸ ਕਰਦਾ ਜੀ। ਤੇ ਇਹ ਜਿਹੜੀ ਸਰ ਮੇਰੀ ਅਟੈਂਪਟ ਸੀ ਬਤੌਰ ਏਡੀਜੇ, ਉਹ ਸੈਕਿੰਡ ਅਟੈਂਪਟ ਸੀ ਸਰ Punjab ਦੀ। ਲਾਸਟ ਟਾਈਮ ਮੇਰਾ ਤਕਰੀਬਨ 3 ਨੰਬਰ ਤੋਂ ਇੱਕ ਪੇਪਰ ਰਹਿ ਗਿਆ ਸੀਗਾ। Then ਜਦੋਂ ਮੈਂ ਸੈਕਿੰਡ ਅਟੈਂਪਟ ਦੇ ਵਿੱਚ ਜਿਹੜੀਆਂ ਮੇਰੇ ਕੋਲ ਕਮੀਆਂ ਪੇਸ਼ੀਆਂ ਸੀਗੀਆਂ, ਉਹ ਮੈਂ ਪ੍ਰੋਪਰ ਕੋਸ਼ਿਸ਼ ਕੀਤੀ ਵੀ ਉਹਨੂੰ ਪ੍ਰੋਪਰਲੀ ਕਵਰ ਕੀਤਾ ਜਾਵੇ, ਆਪਣੇ ਪ੍ਰੋਪਰ ਟੈਸਟਸ ਕੀਤੇ ਜਾਣ। ਉਹ ਮੈਨੂੰ ਉਹਨੂੰ ਪੇ ਬੈਕ ਵੀ ਕੀਤਾ ਜਿਹੜਾ ਮੇਰਾ ਹਾਰਡ ਵਰਕ ਸੀਗਾ। Then interviews ਦਾ ਸੈਸ਼ਨਸ, ਉਹ ਮੌਕ ਇੰਟਰਵਿਊਜ਼ ਹੁੰਦੀਆਂ ਸਾਡੀਆਂ ਅਕੈਡਮੀਜ਼ ਦੇ ਵਿੱਚ, ਉਹ ਮੈਂ ਅਟੈਂਡ ਕੀਤੀਆਂ ਸਰ। ਤੇ ਉਸ ਤੋਂ ਬਾਅਦ ਸਰ, ਜਦੋਂ ਇੰਟਰਵਿਊ ਤੋਂ ਬਾਅਦ ਮੈਂ ਸਕਸੀਡ
ਸਰ, ਲੱਗਦਾ ਇੱਕ ਸਰਟਨ ਏਜ ਤੋਂ ਬਾਅਦ ਅੱਗੇ ਮਤਲਬ ਕਹਿੰਦੇ ਵੀ ਪੜ੍ਹਾਈ ਤੋਂ ਮਨ ਉੱਕ ਜਾਂਦਾ ਹੈ, ਬੰਦੇ ਪੜ੍ਹਨ ਦਾ ਦਿਲ ਨਹੀਂ ਕਰਦਾ, ਪਰ ਤੁਸੀਂ ਪੜ੍ਹਦੇ ਵੀ ਰਹੇ ਤੇ ਨਾਲ ਨਾਲ ਅਟੈਂਪਟ ਵੀ ਕਰਦੇ ਰਹੇ, ਸੋ ਲੱਗਦਾ ਵੀ ਮਿਹਨਤ ਜਿਹੜੀ ਕਰਨੀ ਛੱਡੀ ਨਹੀਂ ਤੁਸੀਂ।
ਸਰ, ਇਸ ਤਰ੍ਹਾਂ ਹੁੰਦਾ ਨਾ, ਜਿੰਨਾ ਤੁਸੀਂ ਕਲੋਜ਼ ਟਾਰਗੇਟ ਤੋਂ ਵਾਪਸ ਆਉਂਦੇ ਹੋ, ਲਾਈਕ ਮੈਂ ਦੱਸਿਆ ਮੇਰਾ 3 ਨੰਬਰ ਤੋਂ ਰਹਿ ਗਿਆ ਸੀਗਾ, ਸੋ ਮੇਰੇ 'ਚ ਜ਼ੀਲ ਵੱਧ ਗਈ ਸੀ ਸਰ। ਮੈਂ ਫਰੈਂਕਲੀ ਦੱਸਾਂ ਕਿ ਮੈਨੂੰ ਇਹ ਸੀਗਾ ਕਿ ਮੇਰੀ ਜਿਹੜੀਆਂ ਵੀ ਕਮੀਆਂ ਹੈਗੀਆਂ, ਮੈਂ ਉਹਨੂੰ ਪੂਰੀਆਂ ਕਰਨਾ ਤੇ ਉਹ ਮੇਰਾ ਟਾਰਗੇਟ ਤੋਂ ਮੈਂ ਆਪਣੇ ਤੋਂ ਹਟਣਾ ਨਹੀਂ ਹੈ। ਹਾਂ, ਅਨਡਾਊਟਡਲੀ ਚੈਲੰਜਸ ਤਾਂ ਬਹੁਤ ਹੁੰਦੇ ਆ, ਪ੍ਰੈਕਟਿਸ ਹੈ, ਤੁਸੀਂ ਫੈਮਿਲੀ ਲਾਈਫ ਮੈਨੇਜ ਕਰਨੀ ਹੈ, ਬਟ ਮੈਂ ਪੂਰਾ ਆਪਣੇ ਵੱਲੋਂ ਬੈਸਟ ਐਫਰਟਸ ਕਰਨੇ ਸੀਗੇ ਕਿ ਮੈਂ ਹੁਣ ਇੱਕ ਜਿਵੇਂ ਕਹਿੰਦੇ ਨਾ ਮੱਛੀ ਦੀ ਅੱਖ ਤੇ ਨਜ਼ਰ ਰੱਖੀ ਹੋਈ ਸੀਗੀ ਕਿ ਮੈਂ ਅਚੀਵ ਕਰਨਾ ਹੈ, ਸੋ ਮੈਂ ਉੱਧਰਲੇ ਪਾਸੇ ਹਾਰਡ ਵਰਕ ਕਰਦਾ।
ਸਰ, Punjab ਤੇ ਹਰਿਆਣਾ ਦੋਵਾਂ 'ਚ ਤੁਹਾਡਾ ਰੈਂਕ 1 ਹੈ, ਸੋ ਪ੍ਰੈਫਰੈਂਸ ਕਿੱਧਰ ਰਹੂਗੀ ਕਿ Punjab 'ਚ ਰਹੋਗੇ ਜਾਂ ਹਰਿਆਣੇ 'ਚ, ਮਤਲਬ ਉਹਦੇ ਬਾਰੇ ਥੋੜ੍ਹਾ ਜਿਹਾ।
ਸਰ, ਇਹ ਵੈਸੇ ਆਪਣਾ ਦੇਖੋ, Punjab ਜਿਹੜਾ ਆਪਣਾ ਮੇਨ ਡੋਮੇਨ ਹੈ ਸਰ, ਉੱਧਰ ਹੀ ਮੈਂ ਪ੍ਰੈਫਰੈਂਸ ਦਊਂਗਾ। ਬਾਕੀ ਪੇਰੈਂਟਸ ਨਾਲ ਹਜੇ, ਕਿਉਂਕਿ ਕੱਲ੍ਹ ਜਦੋਂ ਰਾਤ ਨੂੰ ਰਿਜ਼ਲਟ ਆਇਆ, ਉਸ ਤੋਂ ਬਾਅਦ ਜਿਹੜਾ ਸ਼ਡਿਊਲ ਸੀ ਉਹ ਬਹੁਤ ਬਿਜ਼ੀ ਰਿਹਾ, ਫੋਨਸ ਆਉਂਦੇ ਰਹੇ, ਸਾਡੀ ਬਾਰ ਐਸੋਸੀਏਸ਼ਨ ਦੇ ਵਕੀਲਾਂ ਦੇ ਬਹੁਤ ਮੈਨੂੰ ਰਿਗਾਰਡ ਪੇ ਕੀਤਾ। ਸੋ ਹਜੇ ਮੈਂ ਪ੍ਰੋਪਰ ਟਾਈਮ ਉਸ ਤੋਂ ਬਾਅਦ ਫੈਮਿਲੀ ਨਾਲ ਵੀ ਸਪੈਂਡ ਨਹੀਂ ਕਰ ਪਾਇਆ। ਰਾਤ ਦੇ ਵੀ 3 ਵੱਜ ਗਏ, ਸਵੇਰੇ ਵੀ ਮੈਨੂੰ ਥੋੜ੍ਹਾ ਕੋਰਟਸ ਜਾਣਾ ਪਿਆ ਉੱਥੇ।
ਮਤਲਬ ਸਾਰੇ ਮੇਰੇ ਕੁਲੀਗ ਸੀ, ਜਿਹੜੇ ਮੇਰੇ ਦੋਸਤ ਸੀ, ਉਹ ਵੇਟ ਕਰ ਰਹੇ ਸੀ। ਸੋ ਕੋਸ਼ਿਸ਼ ਮੇਰੀ ਪ੍ਰਾਇਓਰਟੀ ਜਿਹੜੀ ਰਹੇਗੀ ਸਰ, ਉਹ Punjab ਰਹੇਗੀ। ਰੈਸਟ ਮੈਂ ਜੋ ਵੀ ਹੈ ਆਪਣੀ ਫੈਮਿਲੀ ਨਾਲ ਡਿਸਾਈਡ ਕਰਕੇ ਸਰ, ਉਹ ਮੈਂ ਫਾਈਨਲ ਕਰਾਂਗਾ ਜੀ।
ਸਰ, ਇਸ ਦੌਰਾਨ ਕੋਈ ਚੈਲੰਜਸ ਵੀ ਆਏ ਪ੍ਰੈਪਰੇਸ਼ਨ ਦੇ ਦੌਰਾਨ ਤੁਹਾਨੂੰ?
ਸਰ, ਇਸ ਤਰ੍ਹਾਂ ਹੁੰਦਾ ਵੀ ਜਦੋਂ ਤੁਸੀਂ ਟਾਈਮ ਇੱਕ ਤਾਂ ਹੁੰਦਾ ਵੀ ਕੰਮ ਕਰ ਰਹੇ ਹੋ, ਕਚਹਿਰੀ ਜਾ ਰਹੇ ਹੋ, ਆ ਰਹੇ ਹੋ, ਉਸ ਤੋਂ ਬਾਅਦ ਜਦੋਂ ਤੁਸੀਂ ਐਕਸਟਰਾ ਟਾਈਮ ਡਿਵੋਟ ਕਰਦੇ ਹੋ ਕਿਸੇ ਵੀ ਚੀਜ਼ ਨੂੰ, ਲਾਈਕ ਮੇਰਾ ਰੂਟੀਨ ਸੀਗਾ, ਮੈਂ ਕੋਰਟਸ ਤੋਂ ਜੇ ਆਇਆ ਤੇ ਥੋੜ੍ਹਾ ਰੈਸਟ ਕਰਕੇ ਫਿਰ ਪੜ੍ਹਨਾ ਹੈ, ਫਿਰ ਰਾਤ ਨੂੰ ਕਈ ਵਾਰ 11 ਵਜੇ ਬੈਠ ਕੇ ਤੇ 4-4 ਵਜੇ ਤੱਕ, 3-3 ਵਜੇ ਤੱਕ ਪੜ੍ਹਨਾ ਹੈ। ਸੋ ਉਹ ਚੈਲੰਜਸ ਨਹੀਂ ਸੀ। ਮੈਂ ਦੱਸਿਆ ਵੀ ਇੱਕ ਮੈਨੂੰ ਹੁਣ ਜ਼ੀਲ ਸੀਗੀ ਕਿ ਪੈਸ਼ਨ ਸੀਗਾ ਕਿ ਯਾਰ ਮੇਰਾ ਉਹ ਜਿਹੜਾ 3 ਨੰਬਰ ਦਾ ਇਸ਼ੂ ਹੈ, ਮੈਂ ਪੂਰਾ ਕਰਨਾ ਹੈ। ਸੋ ਉਹ ਜ਼ੀਲ ਜਿਹੜੀ ਹੁੰਦੀ ਹੈ, ਮੈਨੂੰ ਲੱਗਦਾ ਕਿ ਉਹ ਮੈਨੂੰ ਜ਼ਿਆਦਾ ਪੇ ਬੈਕ ਕੀਤੀ। ਫਿਰ ਤੁਹਾਡਾ ਇਹ ਜਿਹੜਾ ਇੱਕ ਐਸੋਸੀਏਟਸ ਦਾ ਸਰਕਲ ਹੁੰਦਾ ਹੈ, ਤੁਹਾਡੇ ਜਿਹੜੇ ਮੇਰੇ ਜਿਹੜੇ ਕੁਝ ਦੋਸਤ ਸੀ, ਜਿਹੜੇ ਉਹ ਆਲਰੇਡੀ ਪ੍ਰੀਜ਼ਾਈਡਿੰਗ ਆਫੀਸਰ ਜੱਜਸ ਅਪੁਆਇੰਟ ਹੋਏ, ਕੁਝ ਪਿਛਲੇ ਸਾਲ ਹੋਏ, ਕੁਝ ਉਸ ਤੋਂ ਪਿਛਲੇ ਸਾਲ ਹੋਏ। ਜਿਹੜੇ ਮੇਰੇ ਮੈਂਟਰ ਸੀਗੇ, ਮੈਂ ਦੱਸਿਆ ਵੀ ਮੈਂ ਉਹਨਾਂ ਦਾ ਇੱਕ ਜਿਹੜਾ ਮੇਰੀ ਉਹਨਾਂ ਦੀ ਲਾਸਟ ਵਿਸ਼ ਸੀਗੀ, ਮੇਰੇ ਜਿਹੜੇ ਮੈਂਟਰ ਸੀ ਮਦਨ ਲਾਲ ਸ਼ਰਮਾ ਜੀ ਸੀ, ਵਕੀਲ ਸਾਹਿਬ, ਜਿਨ੍ਹਾਂ ਕੋਲ ਮੈਂ 8 ਸਾਲ ਪ੍ਰੈਕਟਿਸ ਕੀਤੀ। ਉਹਨਾਂ ਨੇ ਮੈਨੂੰ ਇੱਕ ਲਾਸਟ ਵਿਸ਼ ਕਹੀ ਸੀ ਕਿ ਬੇਟਾ, ਮੈਂ ਤੈਨੂੰ ਜੱਜ ਦੇਖਣਾ ਚਾਹੁੰਦਾ ਹਾਂ। ਤੋ ਮੈਨੂੰ ਉਹ ਜਦੋਂ ਵੀ ਮੈਂ ਕਦੀ ਡੀਮੋਰਲਾਈਜ਼ ਫੀਲ ਕਰਦਾ ਸੀ, ਮੈਨੂੰ ਉਹ ਗੱਲ ਮੋਰਲਾਈਜ਼ ਕਰਦੀ ਸੀ ਵੀ ਨਹੀਂ ਬੇਟਾ, ਹੋਰ ਮਿਹਨਤ ਕਰ, ਹੋਰ ਕਰ। ਸੋ ਉਹਨਾਂ ਦੇ ਕੱਲ੍ਹ ਫੈਮਿਲੀ ਮੈਂਬਰਸ ਨੂੰ ਦੱਸਿਆ, ਬਹੁਤ ਖੁਸ਼ੀ ਹੋਈ ਸਰ। ਸੋ ਚੈਲੰਜਸ ਤਾਂ ਸਰ ਆਪਾਂ ਕੋਈ ਵੀ ਕੰਮ ਕਰਾਂਗੇ, ਉਹਦੇ ਵਿੱਚ ਆਉਣਗੇ, but how you tackle that things, how you get moralize. Like ਮੇਰੀ ਰੂਟੀਨ ਸੀ, ਮੈਂ ਸਵੇਰੇ ਸਾਹਮਣੇ, ਫੋਰਚੂਨੇਟਲੀ ਦੇਖਿਆ ਹੋਵੇਗਾ, ਸਾਡੇ ਘਰ ਦੇ ਸਾਹਮਣੇ ਪਾਰਕ ਹੈ, ਉੱਥੇ ਸੈਰ ਕਰਨੀ, ਸਵੇਰੇ ਯੋਗਾ ਕਰਨਾ, ਮੈਡੀਟੇਸ਼ਨ ਕਰਨੀ, ਉਹ ਓਵਰਕਮ ਹੋ ਜਾਂਦੀਆਂ ਸਰ। ਉਹ ਕੋਈ ਮੈਨੂੰ ਕੋਈ ਖਾਸ ਨਹੀਂ ਫੀਲ ਹੋਇਆ, ਬਸ ਮੈਂ ਆਪਣੇ ਪੈਸ਼ਨ ਵੱਲ ਪਾਸੇ ਜ਼ਿਆਦਾ ਧਿਆਨ ਦਿੱਤਾ।
ਅੱਛਾ, ਤੁਸੀਂ ਪ੍ਰੈਕਟਿਸ ਵੀ ਕਾਫੀ ਲੰਬਾ ਸਮਾਂ ਕੀਤੀ ਹੈ, ਸੋ ਹੁਣ ਇੱਕ ਚੇਅਰ ਤੇ ਤੁਸੀਂ ਆ ਗਏ ਹੋ, ਸੋ ਤੁਹਾਨੂੰ ਲੱਗਦਾ ਕਿ ਗਰਾਊਂਡ ਲੈਵਲ ਤੇ ਜੋ ਮੁਸ਼ਕਲ ਹੈਗੀ, ਕਿਉਂਕਿ ਬਹੁਤ ਸਾਰੇ ਕੇਸਿਸ ਵੀ ਪੈਂਡਿੰਗ ਆ ਸਾਡੇ ਦੇਸ਼ ਦੇ ਵਿੱਚ, ਇੱਕ ਤਾਂ ਉਹ ਵੀ ਚੈਲੰਜ ਹੈ ਵੱਡਾ, ਸੋ ਕਿਸ ਤਰ੍ਹਾਂ ਦੇ ਲੱਗਦਾ ਵੀ ਹੋਰ ਸੁਧਾਰਾਂ ਦੀ ਲੋੜ ਹੈਗੀ ਹੈ?
ਸਰ, ਇਸ ਤਰ੍ਹਾਂ ਵੀ ਟਾਈਮ ਟੂ ਟਾਈਮ ਜੇ ਪ੍ਰੈਕਟਿਸ ਦਾ ਮੈਂ ਦੱਸਾਂ ਕਿ ਜਿਹੜਾ ਮੇਰੀ 2011 ਤੋਂ ਲੈ ਕੇ ਹੁਣ ਤੱਕ ਦਾ ਐਕਸਪੀਰੀਅੰਸ ਹੈ, ਜਿਹੜੀ ਜੁਡੀਸ਼ੀਅਲ ਦੀ ਜਿਹੜੀ ਡਿਸਪੋਜ਼ਲ ਹੈ, ਬਹੁਤ ਐਕਸਪੀਡਾਈਟ ਹੋ ਚੁੱਕੀ ਹੋਈ ਹੈ, ਕਿਉਂਕਿ ਲਾਸਟ ਤੁਸੀਂ ਦੇਖਿਆ ਹੋਣਾ ਜਿਹੜੀ ਜੁਡੀਸ਼ੀਅਲ ਵੈਕੈਂਸੀਜ਼ ਸੀ, ਉਹ ਬਹੁਤ ਐਕਸਪੀਡਾਈਟਲੀ ਫਿਲ ਕੀਤੀਆਂ ਗਈਆਂ ਸਾਡੀ Punjab ਹਰਿਆਣਾ ਹਾਈ ਕੋਰਟ ਵੱਲੋਂ। ਕੁਝ ਕੇਸਿਸ ਐਕਸ਼ਨ ਪਲਾਨਸ ਦੇ ਅੰਦਰ ਲੈ ਕੇ ਆਏ ਗਏ। ਸਪੈਸ਼ਲ ਕੋਰਟਸ ਸਾਡੀਆਂ ਹੁਣ ਫੈਮਿਲੀ ਕੋਰਟ ਸਪੈਸ਼ਲ ਨੇ, NDPS ਦੇ ਕੇਸਿਸ ਸਪੈਸ਼ਲ ਨੇ, ਚੈੱਕ ਬਾਊਂਸ ਦੇ ਕੇਸਿਸ ਸਪੈਸ਼ਲ ਕੋਰਟਸ ਡੀਲ ਕਰ ਰਹੀਆਂ। ਕਾਫੀ ਹੱਦ ਤੱਕ ਇਹ ਆਪਾਂ ਸਕਸੀਡ ਕਰ ਚੁੱਕੇ ਹਾਂ fine for expedition of disposal of the cases, sir. So ਇਹ ਤਾਂ ਪ੍ਰੋਸੈਸ ਹੈਗਾ, ਆਪਾਂ ਇਹਨੂੰ ਬਈ ਜਿਸ ਤਰ੍ਹਾਂ ਜੋ ਗਾਈਡਲਾਈਨਸ ਹਾਈ ਕੋਰਟ ਦੀਆਂ, ਸੁਪਰੀਮ ਕੋਰਟ ਦੀਆਂ ਆ ਰਹੀਆਂ, ਉਹਨੂੰ ਬਈ by true and letter and spirit ਨਾਲ ਜਿਹੜੇ ਸਾਡੇ ਜੁਡੀਸ਼ੀਅਲ ਆਫੀਸਰਸ ਨੇ ਫੋਲੋ ਕਰ ਰਹੇ ਆ ਜੀ।
ਸਰ, ਇੱਕ ਆਖਰੀ ਸਵਾਲ, ਇਸ ਤੋਂ ਬਾਅਦ ਕੀ ਪ੍ਰੋਸੈਸ ਰਹੇਗਾ ਅੱਗੇ? ਕੀ ਟ੍ਰੇਨਿੰਗ ਵੀ ਹੋਏਗੀ ਤੁਹਾਡੀ, ਤੁਸੀਂ ਜਾਓਗੇ ਵੀ, ਤੇ ਉਹ ਥੋੜ੍ਹਾ ਜਿਹਾ ਦੱਸ ਦਿਓ ਤੇ ਕਦੋਂ ਤੱਕ ਤੁਹਾਡੀ ਜਿਹੜੀ ਆ ਉਹ ਔਨ ਰੋਲ?
ਸਰ, ਇਸ ਤੋਂ ਬਾਅਦ ਜਿਹੜੀ ਡਿਪਾਰਟਮੈਂਟਲ ਜਿਹੜੀਆਂ ਪ੍ਰੋਸੀਡਿੰਗਸ ਹੁੰਦੀਆਂ, ਲਾਈਕ ਮੈਡੀਕਲ ਹੈ ਜਾਂ ਹੋਰ ਕਲੀਅਰੈਂਸਿਸ ਹੈ, ਉਹ ਕਰਾਉਣ ਤੋਂ ਬਾਅਦ I think 3 ਮਹੀਨੇ ਦੀ ਜਿਹੜੀ ਹੁੰਦੀ ਹੈ, ਉਹ ਆਪਣੀ ਜੁਡੀਸ਼ੀਅਲ ਅਕੈਡਮੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਸੈਕਟਰ 43 ਦੇ ਵਿੱਚ ਟ੍ਰੇਨਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈ ਤੁਹਾਨੂੰ ਸਟੇਸ਼ਨ ਅਲੋਟਮੈਂਟ ਜਿਹੜਾ ਤੁਹਾਡੀ ਐਸਾ ਤੁਹਾਨੂੰ ਚੇਅਰ ਦੇ ਉੱਤੇ ਪ੍ਰੀਜ਼ਾਈਡਿੰਗ ਅਫਸਰ ਐਸਾ ਅਲੋਟ ਕੀਤਾ ਜਾਏਗਾ ਜੀ।
ਕੋਈ ਇੱਕ ਸੁਧਾਰ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋਵੇ ਵੀ ਉਹ ਹੋਣਾ ਚਾਹੀਦਾ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਕੁਝ ਸੋਚਿਆ ਹੋਵੇ, ਕੁਝ ਟੀਚਾ ਰੱਖਿਆ ਹੋਵੇ।
ਤੁਸੀਂ ਜਿਵੇਂ ਦੱਸਿਆ ਵੀ ਇੱਕ ਡਿਲੇ ਦੇ ਇਸ਼ੂਜ਼ ਹੈਗੇ ਆ, ਬਟ ਮੈਂ ਇਹ ਫੀਲ ਕਰਦਾ ਕਿ ਪ੍ਰੈਕਟਿਸ ਦੇ ਵਿੱਚ, ਕਿਉਂਕਿ ਅਸੀਂ ਇੱਕ ਬਾਰ ਤੇ ਬੈਂਚ ਦੇ ਵਿੱਚ ਰਿਲੇਸ਼ਨ ਵੀ ਬਣਾਉਣਾ ਹੁੰਦਾ ਹੈ। ਕਈ ਵਾਰ ਸਾਡੀ ਬਾਰ ਦੇ ਵਿੱਚ ਕਈ ਇਸ਼ੂਸ ਹੁੰਦੇ ਆ ਵੀ ਉਹ ਨੋ ਵਰਕ ਡੇ ਹੁੰਦੇ ਆ, ਕੁਝ ਉਹ ਹੁੰਦੇ ਆ ਵੀ ਬਾਰ ਤੇ ਬੈਂਚ ਦੇ ਕੋਆਰਡੀਨੇਸ਼ਨ ਦੇ ਨਾਲ ਹੀ ਅੱਗੇ ਜੇ ਜੁਡੀਸ਼ੀਅਲ ਸਿਸਟਮ ਚੱਲ ਰਿਹਾ ਸਾਡਾ, ਤੇ ਮਤਲਬ mostly we are progressing towards a good sign, sir. ਹਾਂਜੀ।
ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਲੱਗਦਾ ਕਿ ਕਦੇ ਨਹੀਂ ਥੱਕਣਾ ਚਾਹੀਦਾ?
ਸਰ, ਇਸ ਤਰ੍ਹਾਂ ਵੀ ਮੈਂ ਆਪਣੇ ਭਤੀਜੇ ਦੀ ਗੱਲ ਹੀ ਕਰੂੰਗਾ। ਲਾਈਕ ਅੱਜ ਕੱਲ੍ਹ ਸੀਗਾ ਕਿ ਬੱਚਿਆਂ ਨੇ ਬਾਹਰ ਜਾਣਾ ਹੈ, ਉਹਨੂੰ ਵੀ ਇੱਕ ਜ਼ੀਲ ਸੀ, ਰਾਦਰ ਹਜੇ ਉਹ 9th class ਉਹਨਾਂ ਨੇ ਹਜੇ ਪਾਸ ਕਰਨੀ ਹੈ, ਤੇ ਜਦੋਂ ਦਾ ਉਹਨਾਂ ਦਾ ਮੇਰਾ ਰਿਜ਼ਲਟ ਦੇਖਿਆ ਜਾਂ ਦੇਖਿਆ, ਹੀ ਵਾਂਟ ਕਿ ਮੈਂ ਨਹੀਂ ਹੁਣ ਬਾਹਰ ਨਹੀਂ ਜਾਣਾ, ਮੈਂ ਵੀ ਇੱਥੇ ਹੀ ਇਸ ਪ੍ਰੋਫੈਸ਼ਨ ਨੂੰ ਜਾਂ ਇਸ ਜੁਡੀਸ਼ੀਅਲ ਆਫਿਸ ਦੇ ਸਾਈਡ ਮੈਂ ਕਰੂੰਗਾ। ਸੋ ਇਹ ਹੁੰਦਾ ਵੀ ਮੇਰੀ ਇੱਕੋ ਹੀ ਰਿਕੁਐਸਟ ਕਹਿ ਸਕਦਾ ਮੈਂ ਸਾਰਿਆਂ ਨੂੰ ਕਿ ਬਈ ਆਪਾਂ ਇੰਡੀਆ ਦੇ ਵਿੱਚ ਰਹਿ ਕੇ ਬਹੁਤ ਅੱਛਾ ਬਹੁਤ ਕੁਝ ਕਰ ਸਕਦੇ ਹਾਂ। ਜੇ ਮੇਰੇ ਵਰਗਾ ਇੱਕ ਕਾਮਨ ਫੈਮਿਲੀ ਦੇ ਵਿੱਚੋਂ ਇੱਕ ਹਾਰਡ ਵਰਕ ਕਰਕੇ ਇਸ ਲੈਵਲ ਤੱਕ ਪਹੁੰਚ ਸਕਦਾ ਹੈ, ਸਾਰਿਆਂ ਨੂੰ ਮਿਹਨਤ ਨਹੀਂ ਛੱਡਣੀ ਚਾਹੀਦੀ। ਟਾਈਮ ਹਰ ਚੀਜ਼ ਮੰਗਦੀ ਹੈ, ਫਲ ਜ਼ਿਆਦਾ ਮਿਲਦਾ ਸਗੋਂ ਜੇ ਤੁਸੀਂ ਮਿਹਨਤ ਕੰਸਿਸਟੈਂਟਲੀ ਕਰੋਗੇ, ਆਪਣਾ ਹਾਰਡ ਵਰਕ ਕਰਦੇ ਰਹੋਗੇ। ਸੋ ਇਹ ਹੈ ਵੀ ਹਾਰਡ ਵਰਕ ਕਰੋ, ਸਿੰਸੀਅਰਲੀ ਕਰੋ, ਡੈਡੀਕੇਟਿਡਲੀ ਕਰੋ, ਓਨੈਸਟਲੀ ਕਰੋ। ਮੇਰੀ ਨਵੀਂ ਜੋ ਪੀੜ੍ਹੀ ਨੂੰ ਹੀ ਹੈ ਜੀ।
ਸਰ, ਇਹਦੇ ਵਿੱਚ ਪਰਿਵਾਰ ਦਾ ਕਿੰਨਾ ਕੁ ਸਹਿਯੋਗ ਮਿਲਿਆ?
ਸਰ, ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਤੇ ਪਰਿਵਾਰ ਦੇ ਸਪੋਰਟ ਤੋਂ ਬਿਨਾਂ ਇਹ ਕਦੀ ਸਕਸੈਸਫੁਲ ਨਹੀਂ ਸੀਗਾ ਜੀ। ਇਹ ਜੋ ਮਤਲਬ ਤੁਹਾਨੂੰ ਦੱਸਿਆ ਕਿ ਵੀ my wife, she is a doctor, she is serving as an associate professor at Dental College Sarabha. ਉਹਨਾਂ ਦੀ ਰੂਟੀਨ ਇਹ ਹੁੰਦੀ ਸੀ ਵੀ ਉਹਨਾਂ ਨੇ 8:15 ਸਵੇਰੇ ਕਾਲਜ ਵਾਸਤੇ ਜਾਣਾ ਹੈ, ਸ਼ਾਮ ਨੂੰ ਆਉਣਾ ਹੈ, ਤੇ ਟਾਈਮ ਇਸ ਤਰ੍ਹਾਂ ਹੁੰਦਾ ਵੀ ਇਹਨਾਂ ਦਿਨਾਂ ਦੇ ਵਿੱਚ ਟਾਈਮ ਵੀ ਅਸੀਂ ਪਰਿਵਾਰ ਨੂੰ ਘੱਟ ਦੇ ਪਾਉਂਦੇ ਹਾਂ। ਬਟ ਇਹ ਸੀ ਵੀ ਸਾਰਿਆਂ ਨੇ ਐਫਰਟ ਕੀਤਾ। ਜੇ ਰਾਤ ਨੂੰ ਪਤਾ ਵੀ 4 ਵਜੇ ਤੱਕ ਪੜ੍ਹਨਾ ਹੈ, ਵੀ ਜੇ 2 ਵਜੇ ਕਿਸੇ ਨੇ ਚਾਹ ਵੀ ਮੈਂ ਪੀਣੀ ਹੈ ਤਾਂ ਮੈਨੂੰ ਮਿਲਣੀ ਹੈ, ਇਸੀ ਆਫਿਸ 'ਚ ਬਹਿ ਕੇ ਮੈਂ ਸਟੱਡੀ ਆਪਣੀ ਸਾਰੀ ਕਰਦਾ ਸੀਗਾ ਜੀ। ਮੇਰੀ ਲਾਇਬ੍ਰੇਰੀ ਸਾਰੀ ਇੱਥੇ ਬਣੀ ਹੋਈ ਹੈ। ਤੇ ਪਰਿਵਾਰ ਦੀ ਸਪੋਰਟ ਤੋਂ ਬਿਨਾਂ, ਮੈਂ ਸੋਚਦਾ ਮਦਰ ਫਾਦਰ ਦੀ ਬਲੈਸਿੰਗਸ ਤੋਂ ਬਿਨਾਂ ਵੀ ਇਸ ਲੈਵਲ ਤੱਕ ਪਹੁੰਚਣਾ, ਇਹ ਚੀਜ਼ ਅਚੀਵ ਕਰਨੀ ਮੇਰੇ ਲਈ ਨਾਮੁਮਕਿਨ ਸੀਗਾ ਜੀ।
ਠੀਕ ਹੈ, ਧੰਨਵਾਦ।
ਸਾਹਿਬ, ਤੁਹਾਡੇ ਹਲਕੇ ਦੇ ਵਿੱਚ ਬਹੁਤ ਵੱਡੀ ਗਈ।
ਅੱਜ ਮੇਰੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਕਿ ਮੇਰੇ ਹਲਕੇ ਤੋਂ ਕਿਸੇ ਨੌਜਵਾਨ ਨੇ ਤੀਸਰਾ ਜਿਹੜਾ ਜੱਜ ਦਾ ਟੈਸਟ ਕਲੀਅਰ ਕਰਿਆ। ਮੈਂ ਇਸ ਤੋਂ ਪਹਿਲਾਂ ਦੋ ਲੜਕੀਆਂ ਨੇ ਪੀਸੀਐਸ ਅਲਾਈਡ ਸਰਵਿਸ ਜਿਹੜੀਆਂ ਕਲੀਅਰ ਕਰੀਆਂ ਹੋਈਆਂ, ਇੱਕ ਬਸੰਤ ਵਿਹਾਰ ਦੀ ਹੈ, ਇੱਕ ਅਰਬਨ ਵਿਹਾਰ ਦੀ ਲੜਕੀ ਹੈ। ਅੱਜ ਐਡੀਸ਼ਨਲ ਸੈਸ਼ਨ ਜੱਜ ਦੇ ਰੂਪ ਵਿੱਚ ਇਹਨਾਂ ਨੇ ਪਾਸ ਕਰਕੇ ਮੇਰੇ ਹਲਕੇ ਦਾ, ਆਪਣੇ ਸਚਦੇਵਾ ਫੈਮਿਲੀ ਦਾ ਜਿਹੜਾ ਨਾਮ ਉੱਚਾ ਕਰਿਆ। ਇਕੱਲੇ ਜੱਜ ਨਹੀਂ ਬਣੇ, ਇਹਨਾਂ ਨੇ Punjab ਤੇ ਹਰਿਆਣਾ ਦੋਨਾਂ ਵਿੱਚੋਂ ਟੌਪ ਕਰਿਆ। ਤੇ ਰਾਤ ਮੈਂ ਜਦੋਂ ਫੋਨ ਤੇ ਇਹਨਾਂ ਨੂੰ ਵਧਾਈ ਦਿੱਤੀ ਤੇ ਮੈਂ ਇਹਨਾਂ ਨੂੰ ਬੇਨਤੀ ਵੀ ਕਰੀ ਹੈ ਵੀ ਕਾਕਾ, ਇਹ ਨਾ ਹੋਵੇ ਤੂੰ ਹਰਿਆਣੇ 'ਚ ਜਾ ਵੜੇਂ, ਤੇ ਅਸੀਂ ਨਹੀਂ ਤੈਨੂੰ ਹਰਿਆਣੇ ਜਾਣ ਦੇਣਾ, ਅਸੀਂ Punjab 'ਚ ਹੀ ਰੱਖਣਾ। ਤੇ ਇਹਨਾਂ ਨੇ ਐਗਰੀਡ ਵੀ ਕਰਿਆ ਵੀ ਮੇਰੀ ਫਸਟ ਪ੍ਰੈਫਰੈਂਸ ਜਿਹੜੀ Punjab ਹੈ, ਕਿਉਂਕਿ ਇੱਥੇ ਖੇਲੇ ਪੜ੍ਹੇ, ਇਸ ਮਿੱਟੀ 'ਚ ਜਵਾਨ ਹੋਏ, ਇਸ ਮਿੱਟੀ ਨੇ ਇਹਨਾਂ ਨੂੰ ਕਾਬਲ ਬਣਾਇਆ, ਤੇ ਇਸ ਲਈ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ।
ਸਰਦਾਰ ਸਾਹਿਬ, ਬੋਲੋਗੇ?
ਹਾਂਜੀ।